ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਨੂੰ ਖਰਖਰਾ ਮਾਰਨ ਦਾ ਸਹੀ ਤਰੀਕਾ ਦੱਸਾਂਗੇ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਵੇਗੀ ਤੇ ਨਵੇਂ ਦੋਸਤਾਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਸਭ ਤੋਂ ਪਹਿਲਾਂ ਆਪਾਂ ਜਾਨਵਰ ਨੂੰ ਲਗਾਮ ਜ਼ਰੂਰ ਪਾਉਣੀ ਆ। ਲਗਾਮ ਪਾ ਕੇ, ਪਛਾੜੀਆਂ ਪਾ ਕੇ ਖਰਖਰਾ ਫੇਰ ਕਰਨਾ ਜੀ। ਲਗਾਮ ਪਾਉਣ ਨਾਲ ਜਿਹੜਾ ਵਾ ਜਾਨਵਰ ਦੰਦੀ ਨਹੀਂ ਵੱਢੇਗਾ, ਤੇ ਜੇ ਪਛਾੜੀਆਂ ਪਾਈਆਂ ਹੋਣਗੀਆਂ, ਜੇ ਖਰਖਰਾ ਜਾਨਵਰ ਦੇ ਵੱਜ ਵੀ ਜਾਂਦਾ ਗਲਤੀ ਨਾਲ, ਤੇ ਜਾਨਵਰ ਜਿਹੜਾ ਉਹ ਸੱਟ ਨਾ ਲਾਵੇ। ਤੇ ਇਸ ਕਰਕੇ ਲਗਾਮ ਪਾਉਣੀ ਆ, ਪਛਾੜੀਆਂ ਜ਼ਰੂਰ ਲਾਉਣੀਆਂ ਨੇ। ਤੇ ਆਪਣੇ ਕੋਲ ਦੋ ਤਰ੍ਹਾਂ ਦਾ ਖਰਖਰਾ, ਤੇ ਇੱਕ ਸ਼ਾਈਨਿੰਗ ਵਾਸਤੇ ਆ ਤੇ ਇੱਕ ਬਰੁਸ਼ ਆ ਜਿਹੜਾ ਵਾ ਸਾਫ਼ ਕਰਨ ਵਾਸਤੇ। ਆਪਣੇ ਕੋਲ ਦੋ ਤਰ੍ਹਾਂ ਦਾ ਖਰਖਰਾ ਜੀ, ਤੇ ਆਪਾਂ ਇਹਨੂੰ ਘੱਟ ਯੂਜ਼ ਕਰਦੇ ਹਾਂ, ਇਹਦੇ ਨਾਲ ਹੀ ਕਰਦੇ ਹਾਂ ਖਰਖਰਾ। ਤੇ ਸਭ ਤੋਂ ਪਹਿਲਾਂ ਤੇ ਇਹਨੂੰ ਖਰਖਰੇ ਨੂੰ ਚੈੱਕ ਕਰ ਲੈਣਾ ਆਪਣੇ ਬਾਂਹ ਤੇ ਇੱਦਾਂ ਹਲਕੇ ਜਿਹੇ ਮਾਰ ਕੇ ਕਿ ਕਿਤੇ ਦੰਦਾ ਤਾਂ ਨਹੀਂ ਪਿਆ ਜਿਹੜਾ ਜਾਨਵਰ ਦੇ ਲੱਗੇ, ਤੇ ਉਹਨੂੰ ਚੈੱਕ ਕਰਕੇ ਫੇਰ ਹੀ ਆਪਾਂ ਮਾਰਨਾ ਵਾ। ਤੇ ਬਾਕੀ ਖਰਖਰਾ ਆਪਾਂ ਜ਼ਿਆਦਾ ਨੱਪ ਕੇ ਨਹੀਂ ਮਾਰਨਾ। ਬਾਕੀ ਆਪਾਂ ਖਰਖਰਾ ਇੱਦਾਂ ਹੌਲੀ ਹੌਲੀ ਮਾਰਾਂਗੇ, ਜ਼ਿਆਦਾ ਨੱਪ ਕੇ ਖਰਖਰੇ ਨੂੰ ਨਹੀਂ ਮਾਰਨਾ। ਤੇ ਬਾਕੀ ਦੋਸਤੋ, ਆਪਾਂ ਚੀਜ਼ ਦਾ ਧਿਆਨ ਰੱਖਣਾ ਵੀ ਹੱਡੀ ਦੇ ਉੱਤੇ ਕਦੇ ਵੀ ਖਰਖਰੇ ਨੂੰ ਨੱਪ ਕੇ ਨਹੀਂ ਮਾਰਨਾ, ਭਾਵੇਂ ਜਿੰਨਾ ਮਰਜ਼ੀ ਜਾਨਵਰ ਰਾਜੀ ਆ। ਜਿਹੜਾ ਹੱਡੀ ਉੱਤੇ ਆਪਾਂ ਖਰਖਰਾ ਮਾਰਦੇ ਆਂ, ਉਹ ਹੱਡੀ ਤੇ ਲੱਗਣ ਦਾ ਖਤਰਾ ਹੁੰਦਾ। ਬਾਕੀ ਆਪਾਂ